ਬੀਤੀ ਰਾਤ ਤੇਜ਼ ਮੀਂਹ ਹਵਾਵਾਂ ਨੇ ਇੱਕ ਝੱਖੜ ਰੂਪ ਧਾਰ ਲਿਆ। ਇਹ ਝੱਖੜ ਇੰਨਾ ਭਿਆਨਕ ਸੀ ਕਿ ਇਸ ਨੇ ਆਸਮਾਨੀ ਬਿਜਲੀ ਡਿੱਗੀ। ਇਹ ਬਿਜਲੀ ਬਾਘਾ ਪੁਰਾਣਾ ਨੇੜਲੇ ਪਿੰਡ ਰਾਜਾਣਾ ਵਿਖੇ ਗਿਰੀ। ਇਸ ਨਾਲ ਜਿੱਥੇ ਘਰ ਦੇ ਬਿਜਲੀ ਦਾ ਸਮਾਨ ਸੜਿਆ, ਤਾਰਾਂ ਸੜ ਗਈਆਂ, ਹੋਰ ਵੀ ਸਮਾਨ ਸੀ ਬਿਜਲੀ ਦਾ, ਭਾਰੀ ਨੁਕਸਾਨ ਹੋਣ ਦਾ ਸਮਾਂ ਪ੍ਰਾਪਤ ਹੋਇਆ। ਪੱਖੇ ਸੜ ਗਏ, ਇਨਵਰਟਰ ਸੜ ਗਏ, ਮੋਟਰਾਂ ਸੜ ਗਈਆਂ ਅਤੇ ਨਾਲ ਹੀ ਇਹ ਬਿਜਲੀ ਡਿੱਗਣ ਨਾਲ ਚੁਬਾਰੇ ਛੱਤ ਉੱਡੀ, ਪਿੱਲਰ ਜੋ ਕਿ ਸਪੋਰਟ ਲਈ ਖੜ੍ਹਾਇਆ ਗਿਆ ਸੀ, ਉਸ ਵਿੱਚ ਇੰਨਾ ਜ਼ਿਆਦਾ ਭਿਆਨਕ ਵਿਸਫੋਟ ਹੋਇਆ ਕਿ ਸਰੀਏ ਲੱਗੇ ਸੀ ਉਹ ਵੀ ਉੱਡ ਗਏ ਅਤੇ ਛੱਤ 'ਤੇ ਪਾਈਆਂ ਗਾਡਰਾਂ ਕਾਲੀਆਂ ਹੋ ਗਈਆਂ। ਥਾਂ ਥਾਂ 'ਤੇ ਕੰਧਾਂ ਵਿੱਚ ਤਰੇੜਾਂ ਆ ਗਈਆਂ ਅਤੇ ਜੋ ਕੰਧਾਂ ਵਿੱਚੋਂ ਇੱਟਾਂ ਵੀ ਨਿਕਲੀਆਂ, ਇੰਨੀ ਭਿਆਨਕ ਗੋਲੀ ਵਾਂਗੂ ਨਿਕਲੀਆਂ, ਜੇ ਸਾਹਮਣੇ ਕੋਈ ਪਰਿਵਾਰਕ ਮੈਂਬਰ ਹੁੰਦਾ ਭਾਰੀ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਹੋ ਸਕਦਾ ਸੀਗਾ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਹਾਲਾਤ ਬੀਤਿਆ ਹੋਊਗਾ, ਕਿਸ ਤਰ੍ਹਾਂ ਖਿਲਾਰਾ ਪਿਆ ਹੋਇਆ ਸਮਾਨ, ਇੰਨਾ ਵਿਸਫੋਟ ਜ਼ਬਰਦਸਤ ਹੋਈ, ਮੋਟਰਾਂ ਸੜੀਆਂ। ਆਓ ਕਰਦੇ ਹਾਂ ਪਰਿਵਾਰ ਉੱਥੋਂ ਦੇ ਵਾਸੀਆਂ ਨਾਲ ਗੱਲਬਾਤ। ਬੀਤੀ ਰਾਤ ਪਿੰਡ ਰਾਜਾਣਾ ਕੋਲੋਂ ਇੱਕ ਬਿਜਲੀ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਸੀ, ਆਪਾਂ ਉੱਥੇ ਪਹੁੰਚੇ ਹਾਂ। ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਾਈ ਜੀ, ਰਾਤ ਬਿਜਲੀ ਡਿੱਗੀ ਸੀ ਇੱਥੇ ਵੀ?
ਹਾਂਜੀ।
ਕਿੰਨੇ ਵਜੇ ਦਾ ਵਾਕਿਆ ਜੀ ਇਹ?
ਇਹ ਦੋ ਸਤਵੰਜਾ ਦਾ ਜੀ, ਸੁਬਾਹ ਦੋ ਵੱਜ ਕੇ ਸਤਵੰਜਾ ਮਿੰਟ, ਤੜਕੇ ਜਾਣੀ ਤਿੰਨ ਵਜੇ ਤੋਂ ਤਿੰਨ ਕੁ ਮਿੰਟ ਪਹਿਲਾਂ।
ਤੇ ਬਾਈ ਜੀ, ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਜੀ ਆਹ ਜੰਗਲਾ ਦਾ ਤੁਸੀਂ ਦੇਖ ਹੀ ਲਿਆ ਤੇ ਥੱਲੇ ਵੀ ਜਿਹੜਾ ਤੁਸੀਂ ਅੰਦਰ ਜੋ ਹੇਠਾਂ ਜਾਵਾਂਗੇ ਆਪਾਂ ਦੇਖਾਂਗੇ, ਇੱਕ ਉਹ ਜਿਵੇਂ ਪਿੱਲਰ ਹੈ ਉਹ ਹੇਠਾਂ ਬਿਲਕੁਲ ਉਹ ਖਤਮ ਕਰਤਾ ਨਾ ਸਾਰਾ ਜੰਗਲਾ ਉੱਪਰ ਸਾਰਾ ਹੀ ਪਟਿਆ। ਬਾਕੀ ਜਿੰਨੇ ਵੀ ਬਿਜਲੀ ਦੇ ਉਪਕਰਨ ਆ, ਮੈਨੂੰ ਲੱਗਦਾ ਨਹੀਂ ਵੀ ਕੋਈ ਸੇਫ ਹੋਊਗਾ, ਬਚਿਆ ਨਹੀਂ ਹੋਣਾਗਾ ਕੋਈ ਵੀ।
ਤੇ ਕੋਈ ਕਿਸੇ ਨੂੰ ਕੋਈ ਤਕਲੀਫ ਆਈ, ਅ, ਡੰਗਰ ਵਗੈਰਾ ਕੋਈ ਹੋਰ ਨੁਕਸਾਨ ਆ ਗਿਆ ਹੋਵੇ?
ਨਹੀਂ ਉਹ ਨਹੀਂ, ਉਹ ਬਚਦਾ ਉਹ ਪਰਮਾਤਮਾ, ਹਾਂਜੀ ਬਚਦਾ ਉਹ ਬਚਦਾ, ਜਾਨੀ ਮਾਲੀ ਜਾਨੀ ਨੁਕਸਾਨ ਨਹੀਂ ਜਾਣੀ ਕੋਈ ਵੀ।
ਬੱਚੇ ਦਾ ਜੀ? ਇਸ ਸੰਬੰਧੀ ਠੀਕ ਹੈ ਜੀ। ਇਸ ਸੰਬੰਧੀ ਪ੍ਰਸ਼ਾਸਨ ਧਿਆਨ ਲਿਆਂਦਾ ਤੁਸੀਂ ਮਹਿਕਮੇ ਦੀ?
ਹਾਂਜੀ, ਮਹਿਕਮੇ ਨੂੰ ਸੁਬਾਹ ਹੀ ਅਸੀਂ ਕਰਤਾ ਸੀਗਾ ਫੋਨ ਸੱਤ ਕੁ ਵਜੇ, ਸਾਢੇ ਕੁ ਸੱਤ, ਤੇ ਉਹ ਆ ਗਏ ਸੀਗੇ, ਆ ਕੇ ਦੇਖ ਕੇ ਗਏ ਆ। ਬਾਕੀ ਜਿਹੜਾ ਟਰਾਂਸਫਾਰਮ ਦਾ ਸੀਗਾ, ਜਿਵੇਂ ਉਹ ਲਾਈਟ ਲੂਟ ਦਾ ਚਲਾਉਣ ਦਾ ਕਰ ਰਹੇ ਆ ਇੰਤਜ਼ਾਮ।
ਤੇ ਹੋਰ ਨੁਕਸਾਨ ਤੁਹਾਡਾ ਕੀ ਹੋਇਆ ਜੀ ਆਂਢ ਗੁਆਂਢ?
ਆਂਢ ਗੁਆਂਢ ਜਿਵੇਂ ਆਪਣਾ ਉੱਧਰ ਘਰ ਹੈ ਇਹਨਾਂ ਦਾ ਵੀ, ਜਿਵੇਂ ਇਨਵਰਟਰ ਸਾਡਾ ਅਤੇ ਜਨਰੇਟਰ, ਅਤੇ ਇੱਧਰ ਸਾਡੇ ਚਾਚੇ ਦਾ ਘਰ ਜਗਰਾਜ ਸਿੰਘ ਦਾ, ਉਹਨਾਂ ਦੇ ਵੀ ਆਪਣਾ ਇਨਵਰਟਰ, ਹਾਂਜੀ, ਅਤੇ ਪੱਖਾ ਇਹਨਾਂ ਦੇ ਇਹਨਾਂ ਦੇ ਜਿਵੇਂ ਪੱਖੇ ਆ ਤਕਰੀਬਨ ਮੈਨੂੰ ਲੱਗਦਾ ਨਹੀਂ ਕੋਈ ਪੱਖਾ ਬਚਿਆ ਹੋਊਗਾ ਜਾਂ ਫਰਿੱਜ ਬਚੀ ਹੋਊਗੀ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜਿਵੇਂ ਮੋਟਰਾਂ ਮੋਟਰ ਉਹ ਸੜ ਗਈ ਪੱਖਿਆਂ ਵਾਲੀ, ਹਾਂਜੀ ਉਹ ਵੀ ਸੜ ਗਈ।
ਹੁਣ ਠੀਕ ਹੈ ਜੀ। ਹੋਰ ਕਿਸੇ ਨੂੰ ਕੋਈ ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ ਕੋਈ ਨਹੀਂ ਜੀ?
ਨਹੀਂ ਨਹੀਂ, ਪਰਮਾਤਮਾ ਵੱਲੋਂ ਬਚਤ ਰਹੀ ਹੈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਇਹ ਵੀ ਇਹ ਇੱਕ ਜਾਣੀ ਮੱਧ ਵਰਗੀ ਹੈ ਪਰਿਵਾਰ, ਗਰੀਬ ਕਹਿ ਸਕਦੇ ਹਾਂ, ਸਾਰਾ ਛੇ ਸਾਢੇ ਛੇ ਕਨਾਲਾਂ ਜ਼ਮੀਨ ਹੈ, ਅਤੇ ਜੇ ਕੋਈ ਹੈਲਪ ਕਰ ਸਕਦੀ ਹੈ ਸਰਕਾਰ ਤਾਂ ਜ਼ਰੂਰ ਕਰਨੀ ਚਾਹੀਦੀ ਹੈ।
ਠੀਕ ਹੈ ਜੀ। ਦੋਸਤੋ, ਆਏ ਦਿਨ ਮੀਂਹ ਹਨੇਰੀ ਜਦੋਂ ਝੱਖੜ ਚੱਲਦਾ ਹੈ ਤੇ ਵੱਡੇ ਨੁਕਸਾਨ ਹੁੰਦੇ ਬਿਜਲੀ ਡਿੱਗਣ ਨਾਲ। ਇੱਥੇ ਵੀ ਨੁਕਸਾਨ ਹੋਇਆ। ਪ੍ਰਸ਼ਾਸਨ ਵੱਲ ਧਿਆਨ ਦੇ ਕੇ ਇਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਨੀ ਬਣਦੀ ਹੈ। ਇਸ ਉਮੀਦ ਸਾਡੀ ਖਬਰ ਨੂੰ ਤੁਸੀਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋਗੇ।